ਪਿਛਲੇ ਕੁਝ ਦਿਨਾਂ ਦੇ ਵਿੱਚ ਨੇਪਾਲ ਦੇ ਵਿੱਚ ਆਮ ਲੋਕਾਂ ਦੇ ਵਿੱਚ, ਸਪੈਸ਼ਲੀ ਉੱਥੋਂ ਦੀ ਯੰਗ ਜਨਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਹੱਦ ਦਰਜੇ ਦਾ ਗੁੱਸਾ ਦੇਖਣ ਨੂੰ ਮਿਲ ਰਿਹਾ। ਤੁਸੀਂ ਸਾਰਿਆਂ ਨੇ ਉਹ ਬਹੁਤ ਸਾਰੇ ਵੀਡੀਓਜ਼ ਦੇਖੇ ਹੋਣਗੇ ਜਿੱਥੇ ਮਿਨਿਸਟਰਾਂ ਨੂੰ ਆਪਣੇ ਸਾਹਮਣੇ ਭੀੜ ਭਜਾ ਭਜਾ ਕੇ ਕੁੱਟ ਰਹੀ ਆ। ਈਵਨ ਬਹੁਤ ਵੱਡੇ ਵੱਡੇ ਹੋਟਲਸ ਨੂੰ, ਨੇਪਾਲ ਦਾ ਕਾਠਮੰਡੂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੋਟਲ ਸੀ, ਸ਼ਿਲਟਨ ਸ਼ਾਇਦ ਉਹਦਾ ਨਾਮ ਸੀਗਾ ਜਾਂ ਹਿਲਟਨ, ਉਹਨੂੰ ਵੀ ਅੱਗ ਲਾਈ ਗਈ ਤੇ ਉਹਦੇ ਵਿੱਚ ਇੱਕ ਭਾਰਤੀ ਮੂਲ ਦੇ ਔਰਤ ਦੀ ਵੀ ਮੌਤ ਹੁੰਦੀ ਆ। ਸਿਰਫ ਕੁਝ ਦਿਨਾਂ ਦੇ ਪ੍ਰੋਟੈਸਟ ਦੇ ਵਿੱਚ ਹੀ ਨੇਪਾਲ ਦੀ ਗਵਰਨਮੈਂਟ ਡਿੱਗ ਜਾਂਦੀ ਆ, ਪ੍ਰਾਈਮ ਮਿਨਿਸਟਰ ਨੂੰ ਅਸਤੀਫਾ ਦੇਣਾ ਪੈਂਦਾ। ਪਰ ਹੁਣ ਗੱਲ ਇਹ ਆ ਕਿ ਇਹ ਸਾਰਾ ਕੁਝ ਸ਼ੁਰੂਆਤ ਇਹਦੀ ਸਾਰੇ ਦੀ ਕਿੱਥੋਂ ਹੁੰਦੀ ਆ? ਸ਼ੁਰੂਆਤ ਹੁੰਦੀ ਆ Nepo Kids ਤੋਂ। ਆਪਾਂ ਬਾਲੀਵੁੱਡ ਦੇ ਵਿੱਚ ਬਹੁਤ ਵਾਰ ਇਹ ਵਾਲਾ ਨਾਮ ਸੁਣਿਆ, ਨੈਪੋਟਿਜ਼ਮ। ਨੈਪੋਟਿਜ਼ਮ ਅਸਲ ਦੇ ਵਿੱਚ ਕੀ ਹੁੰਦਾ? ਜਦੋਂ ਕੋਈ ਇੱਕ ਬੰਦਾ ਆਪਣੇ ਹੀ ਬੱਚਿਆਂ ਨੂੰ ਜਾਂ ਆਪਣੀ ਜਾਣ ਪਛਾਣ ਦੇ ਲੋਕਾਂ ਦੇ ਬੱਚਿਆਂ ਨੂੰ ਹੀ ਅੱਗੇ ਪ੍ਰਮੋਟ ਕਰੇ ਤੇ ਆਮ ਲੋਕਾਂ ਦੇ ਬੱਚਿਆਂ ਨੂੰ, ਜਿਹੜੇ ਕਿ ਉਸ ਅਸਲ ਦੇ ਵਿੱਚ ਪਦਵੀ ਦੇ ਹੱਕਦਾਰ ਹੁੰਦੇ ਆ, ਉਹਨਾਂ ਨੂੰ ਇਹ ਸਾਰੀ ਚੀਜ਼ ਤੋਂ ਦੂਰ ਰੱਖਿਆ ਜਾਵੇ। ਬਾਲੀਵੁੱਡ ਦੇ ਵਿੱਚ ਆਪਾਂ ਆਮ ਦੇਖਿਆ ਵਾ, ਹੀਰੋ ਹੀਰੋਇਨਾਂ ਦੇ ਬੱਚੇ ਹੀ ਅੱਗੇ ਆਉਂਦੇ ਆ ਤੇ ਦੂਸਰੇ ਭਾਵੇਂ ਜਿੰਨੇ ਮਰਜ਼ੀ ਟੈਲੈਂਟਡ ਹੋਣ, ਉਹਨਾਂ ਨੂੰ ਫਿਲਮਾਂ ਦੇ ਵਿੱਚ ਰੋਲ ਨਹੀਂ ਮਿਲਦੇ। ਇਹੀ ਚੀਜ਼ ਰਾਜਨੀਤੀ ਦੇ ਵਿੱਚ ਵੀ ਆ, ਪੀੜ੍ਹੀ ਦਰ ਪੀੜ੍ਹੀ ਉਹੀ ਲੋਕ ਮੰਤਰੀ ਸੰਤਰੀ ਬਣਦੇ ਰਹਿੰਦੇ ਆ, ਮੁੱਖ ਮੰਤਰੀ ਬਣਦੇ ਰਹਿੰਦੇ ਆ। ਪੰਜਾਬ ਦੇ ਵਿੱਚ ਵੀ ਇਹੀ ਆ, ਪੂਰੇ ਇੰਡੀਆ ਦੇ ਵਿੱਚ ਹਰੇਕ ਰਾਜਨੀਤਿਕ ਪਾਰਟੀ ਦਾ ਇਹੀ ਹਾਲ ਆ। ਪਰ ਸ਼ਾਇਦ ਇੱਕ ਚੀਜ਼ ਦਾ ਫਰਕ ਆ ਨੇਪਾਲ ਦਾ ਤੇ ਇੰਡੀਆ ਦਾ। ਇੰਡੀਆ ਦੇ ਵਿੱਚ ਇਹ ਜਿੰਨੇ ਵੀ ਮਿਨਿਸਟਰ ਨੇ, ਇਸ ਚੀਜ਼ ਦੇ ਵਿੱਚ ਇੰਨੇ ਕੁ ਜ਼ਿਆਦਾ ਐਕਸਪਰਟ ਹੋ ਚੁੱਕੇ ਆ, ਉਹਨਾਂ ਨੂੰ ਭਲੀ ਭਾਂਤੀ ਪਤਾ ਵਾ ਵੀ ਜਦੋਂ ਲੋਕਾਂ ਦੇ ਵਿੱਚ ਜਾਣਾ ਤਾਂ ਕਿੰਨੇ ਕੁ ਜ਼ਿਆਦਾ ਸਾਊ ਸ਼ਰੀਫ ਬਣ ਕੇ ਜਾਣਾ ਤੇ ਬਿਲਕੁਲ ਉਸ ਤਰ੍ਹਾਂ ਦੇ ਕੱਪੜੇ ਪਾਉਣੇ ਆ ਤੇ ਬਿਲਕੁਲ ਉਵੇਂ ਹੀ ਬਿਹੇਵ ਕਰਨਾ ਜਿਵੇਂ ਕਿ ਇੰਡੀਆ ਦੇ ਨਾਰਮਲ ਲੋਕ ਕਰਦੇ ਆ। ਪਰ ਸ਼ਾਇਦ ਨੇਪਾਲ ਦੇ ਲੀਡਰਾਂ ਦੇ ਇਹਨਾਂ ਬੱਚਿਆਂ ਨੂੰ ਹਾਲੇ ਇੰਨੀ ਚੀਜ਼ ਪਤਾ ਨਹੀਂ ਸੀ। ਤੇ ਹੁਣ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਪੈਸ਼ਲੀ 5 ਇਸ ਤਰ੍ਹਾਂ ਦੇ Nepo Kids ਦੇ ਬਾਰੇ ਦੇ ਵਿੱਚ, ਜਿਨ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਕੀਤੀਆਂ ਹੋਈਆਂ ਹਰਕਤਾਂ, ਜਿਹੜੀ ਅਥਾਹ ਦੌਲਤ ਤੇ ਪਾਵਰ ਉਹਨਾਂ ਨੇ ਅਖਤਿਆਰ ਕੀਤੀ ਆਪਣੇ ਮਾਤਾ ਪਿਤਾ ਦੇ ਰਾਜਨੀਤਿਕ ਲਿੰਕਸ ਦੇ ਦੁਆਰਾ, ਤੇ ਇਹਦੇ ਤੋਂ ਹੀ ਨੇਪਾਲ ਦੇ ਜਿਹੜੇ ਆਮ ਨੌਜਵਾਨ ਸੀ, ਜਿਹੜੇ ਬੇਹੱਦ ਗਰੀਬੀ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਹਰੇਕ ਤਰ੍ਹਾਂ ਦੀ ਸਹੂਲੀਅਤ ਤੋਂ ਦੂਰ ਰੱਖਿਆ ਜਾ ਰਿਹਾ। 20% ਤੋਂ ਜ਼ਿਆਦਾ ਬੇਰੁਜ਼ਗਾਰੀ ਦੀ ਦਰ ਨੇਪਾਲ ਦੇ ਵਿੱਚ ਆ। ਜਦੋਂ ਉਹੀ ਇਹ ਸਾਰੇ ਨੌਜਵਾਨ ਲੜਕੇ ਲੜਕੀਆਂ ਆਪਣੀ ਹੀ ਉਮਰ ਦੇ ਇਹਨਾਂ ਸਿਰਫ ਕੁਝ ਮੁੱਠੀ ਭਰ ਲੜਕੇ ਲੜਕੀਆਂ ਨੂੰ ਅਥਾਹ ਦੌਲਤ ਲੈਂਦੇ ਹੋਏ ਤੇ ਉਹਨੂੰ ਸੋਸ਼ਲ ਮੀਡੀਆ ਦੇ ਉੱਪਰ ਫਲੌਂਟ ਕਰਦੇ ਹੋਏ ਦੇਖਦੇ ਆ, ਤਾਂ ਫਾਈਨਲੀ ਉਹਨਾਂ ਦਾ ਗੁੱਸਾ ਭੜਕਦਾ ਵਾ ਤੇ ਉਹ ਇਹਨਾਂ ਹੀ Nepo Kids ਦੇ ਅਗੇਂਸਟ ਉੱਠ ਜਾਂਦੇ ਆ। ਪਰ ਇਸ ਦੇ ਉੱਤੇ ਵੀ ਨੇਪਾਲ ਦੀ ਜਿਹੜੀ ਗਵਰਨਮੈਂਟ ਹੁੰਦੀ ਆ, ਸਟਾਰਟਿੰਗ ਦੇ ਵਿੱਚ ਉਹਨੂੰ ਕੋਈ ਸਬਕ ਨਹੀਂ ਮਿਲਦਾ। ਉਹ ਉਲਟਾ ਕੀ ਕਰਦੇ ਆ, ਸੋਸ਼ਲ ਮੀਡੀਆ ਨੂੰ ਹੀ ਪੂਰੀ ਤਰ੍ਹਾਂ ਦੇ ਨਾਲ ਨੇਪਾਲ ਦੇ ਵਿੱਚ ਬੈਨ ਕਰ ਦਿੰਦੇ ਆ, ਤਾਂ ਕਿ ਆਮ ਲੋਕ ਉਹਨਾਂ ਦੇ ਬੱਚਿਆਂ ਦੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਨੂੰ ਦੇਖ ਹੀ ਨਾ ਸਕਣ। ਆਲਰੇਡੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਡਾ ਕਾਫੀ ਟਾਈਮ ਲੈ ਚੁੱਕਿਆ। ਹੁਣ ਆਪਾਂ ਚੱਲਦੇ ਹਾਂ ਸਿੱਧੇ ਉਹਨਾਂ 5 ਮੇਨ Nepo Kids ਦੇ ਵੱਲ। ਭਾਵੇਂ ਕਿ ਲਿਸਟ ਬਹੁਤ ਜ਼ਿਆਦਾ ਲੰਬੀ ਆ, ਪਰ ਇਸ ਵੀਡੀਓ ਦੇ ਵਿੱਚ ਆਪਾਂ ਮੁੱਖ ਤੌਰ ਦੇ ਉੱਪਰ ਗੱਲ ਕਰਾਂਗੇ ਪੰਜ ਇਸ ਤਰ੍ਹਾਂ ਦੇ ਨੌਜਵਾਨ ਲੜਕੇ ਤੇ ਲੜਕੀਆਂ ਦੀ। ਸਭ ਤੋਂ ਪਹਿਲਾ ਨਾਮ ਤੇ ਸਭ ਤੋਂ ਪ੍ਰਮੁੱਖ ਨਾਮ ਜਿਹੜਾ ਆਉਂਦਾ ਵਾ ਇਸ ਨੈਪੋ ਕਿਡ ਦੀ ਲਿਸਟ ਦੇ ਵਿੱਚ, ਉਹ ਹੈਗਾ ਸ਼ਿਵਾਨਾ ਸ਼੍ਰੇਸ਼ਠਾ ਦਾ। ਨੇਪਾਲ ਦੇ ਪੁਰਾਣੇ ਪ੍ਰਧਾਨ ਮੰਤਰੀ ਸ਼ੇਰ ਬਹਾਦਰ ਦੂਬੇ ਦੀ ਇਹ ਨੂੰਹ ਆ। ਸ਼ੇਰ ਬਹਾਦਰ ਹੋਣਾਂ ਦਾ ਸਿਰਫ ਇੱਕੋ ਇੱਕ ਲੜਕਾ ਵਾ, ਉਹਦਾ ਨਾਮ ਆ ਜੈਵੀਰ ਸਿੰਘ। ਜੈਵੀਰ ਸਿੰਘ ਦੇ ਤੇ ਸ਼ਿਵਾਨਾ ਦੇ ਬਹੁਤ ਲੰਬੇ ਸਮੇਂ ਤੋਂ ਆਪਸ ਦੇ ਵਿੱਚ ਰਿਲੇਸ਼ਨ ਰਹੇ ਤੇ ਉਸ ਤੋਂ ਬਾਅਦ ਇਹ ਦੋਨੇ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਆ। ਈਵਨ ਇਹਨਾਂ ਦੋਨਾਂ ਦੀਆਂ ਵਿਆਹ ਦੀਆਂ ਫੋਟੋਆਂ ਤੇ ਉਸ ਤੋਂ ਬਾਅਦ ਇਹਨਾਂ ਦੇ ਹਨੀਮੂਨ ਦੀਆਂ ਫੋਟੋਆਂ ਲੰਡਨ, ਨਿਊਯਾਰਕ ਤੇ ਸਵਿਟਜ਼ਰਲੈਂਡ ਦੀਆਂ ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਦੇ ਰਾਹੀਂ ਆਮ ਲੋਕਾਂ, ਆਮ ਲੜਕੇ ਤੇ ਲੜਕੀਆਂ ਤੱਕ ਪਹੁੰਚਦੀਆਂ ਨੇ, ਜਿਹੜੇ ਆਪਣੀ ਡੇਲੀ ਲਾਈਫ ਦੇ ਵਿੱਚ ਲਗਾਤਾਰ ਸਿਰਫ ਆਪਣੀ ਰੋਜੀ ਰੋਟੀ ਨੂੰ ਚਲਾਉਣ ਦੇ ਲਈ ਸੰਘਰਸ਼ ਕਰਦੇ ਆ। ਸ਼ਿਵਾਨਾ ਸ਼੍ਰੇਸ਼ਠਾ ਦੇ ਕੋਲੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਆ ਤੇ ਉਹ ਕੋਈ ਵੀ ਇਸ ਤਰ੍ਹਾਂ ਦਾ ਮੌਕਾ ਨਹੀਂ ਛੱਡਦੀ ਜਦੋਂ ਆਪਣੀ ਇਸ ਲਗਜ਼ੂਰੀਅਸ ਲਾਈਫ ਸਟਾਈਲ ਨੂੰ ਸੋਸ਼ਲ ਮੀਡੀਆ ਦੇ ਉੱਪਰ ਫਲੌਂਟ ਨਾ ਕਰਦੀ ਹੋਵੇ। ਸ਼ਿਵਾਨਾ ਦੇ ਆਪਣੇ ਮਾਪੇ ਵੀ ਇੱਕ ਬਹੁਤ ਹੀ ਜ਼ਿਆਦਾ ਅਮੀਰ ਫੈਮਿਲੀ ਤੋਂ ਬਿਲੋਂਗ ਕਰਦੇ ਆ। ਕੇਦਾਰ ਭਗਤਾ ਸ਼੍ਰੇਸ਼ਠਾ ਤੇ ਸਜੀਵ ਭਗਤਾ ਸ਼੍ਰੇਸ਼ਠਾ, ਇਹ ਦੋਨੇ ਜਾਣੇ ਸ਼ਿਵਾਨਾ ਦੇ ਮਾਤਾ-ਪਿਤਾ ਨੇਪਾਲ ਦੇ ਅੰਬੈਸਡਰ ਦੁਨੀਆ ਦੇ ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਰਹਿ ਚੁੱਕੇ ਆ ਤੇ ਇਸ ਤੋਂ ਬਿਨਾਂ ਸ਼ਿਵਾਨਾ ਦੇ ਜਿਹੜੇ ਫਾਦਰ ਨੇ, ਉਹ ਨੇਪਾਲ ਦੇ ਇੱਕ ਬਹੁਤ ਹੀ ਜ਼ਿਆਦਾ ਵੱਡੇ ਉਦਯੋਗਪਤੀ ਨੇ। ਅਗਲਾ ਨਾਮ ਆ ਇੱਕ ਲੜਕੇ ਦਾ ਜਿਹਦਾ ਨਾਮ ਆ ਸੌਗਾਤ ਥਾਪਾ। ਸੌਗਾਤ ਥਾਪਾ ਨੇਪਾਲ ਦੇ ਪੁਰਾਣੇ ਲਾਅ ਮਿਨਿਸਟਰ, ਮਤਲਬ ਕਿ ਕਾਨੂੰਨ ਦੇ ਨਾਲ ਰਿਲੇਟਡ ਮੰਤਰੀ ਬਿੰਦੂ ਕੁਮਾਰ ਥਾਪਾ ਦਾ ਲੜਕਾ ਵਾ। ਸੌਗਾਤ ਥਾਪਾ ਨੂੰ ਜਦੋਂ ਚੈਂਬਰ ਆਫ ਕਾਮਰਸ ਦੇ ਵਿੱਚ ਦਾਖਲਾ ਮਿਲ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਸਾਰੇ ਨੇਪਾਲ ਦੇ ਲੜਕੇ ਤੇ ਲੜਕੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ ਹੁੰਦਾ, ਉਹਨਾਂ ਦੇ ਦਿਲ ਟੁੱਟ ਜਾਂਦੇ ਆ ਜਿਹੜੇ ਕਿ ਅਲੱਗ-ਅਲੱਗ ਤਰ੍ਹਾਂ ਦੇ ਟੈਸਟ ਦਿੰਦੇ ਆ, ਅਲੱਗ-ਅਲੱਗ ਥਾਂ ਦੇ ਉੱਤੇ ਬਹੁਤ ਜ਼ਿਆਦਾ ਉੱਚੀ ਪੜ੍ਹਾਈ ਕਰਨ ਤੋਂ ਬਾਅਦ ਨੌਕਰੀਆਂ ਦੀ ਤਲਾਸ਼ ਦੇ ਵਿੱਚ ਤੁਰੇ ਫਿਰਦੇ ਆ ਤੇ ਉਹਨਾਂ ਨੂੰ ਇਹ ਲੱਗਦਾ ਕਿ ਸੌਗਾਤ ਥਾਪਾ ਨੂੰ ਸਿੱਧਾ ਦਾਖਲਾ ਮਿਲ ਗਿਆ ਚੈਂਬਰ ਆਫ ਕਾਮਰਸ ਦੇ ਵਿੱਚ, ਤੇ ਭਾਵੇਂ ਕਿ ਸੌਗਾਤ ਥਾਪਾ ਦੇ ਕੋਲੇ ਇਸ ਪਦਵੀ ਨੂੰ ਹਾਸਲ ਕਰਨ ਦੇ ਲਈ ਕੋਈ ਵੀ ਕੁਆਲੀਫਿਕੇਸ਼ਨ ਨਹੀਂ ਸੀ। ਤੇ ਜਦੋਂ ਕਿ ਦੂਜੇ ਪਾਸੇ ਨੇਪਾਲ ਦੇ ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ, ਸਿੱਧਾ ਪੰਜਾਬੀ ਦੇ ਵਿੱਚ ਕਹਿ ਲਈਏ ਕਿ ਸਾਰਾ ਦਿਨ ਵਿਚਾਰੇ ਧੱਕੇ ਖਾਂਦੇ ਤੁਰੇ ਫਿਰਦੇ ਆ ਨੌਕਰੀਆਂ ਦੀ ਤਲਾਸ਼ ਦੇ ਵਿੱਚ। ਪਰ ਇਸ ਤੋਂ ਅੱਗੇ ਸੌਗਾਤ ਥਾਪਾ ਵੀ ਨੇਪਾਲ ਦੇ ਆਪਣੀ ਉਮਰ ਦੇ ਲੜਕੇ ਲੜਕੀਆਂ ਦੇ ਜ਼ਖਮਾਂ ਦੇ ਉੱਪਰ ਨੂਣ ਛਿੜਕਣ ਦਾ ਕੋਈ ਵੀ ਮੌਕਾ ਨਹੀਂ ਗਵਾਉਂਦਾ। ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮਸ ਦੇ ਉੱਪਰ ਉਹ ਆਪਣੀਆਂ ਮਹਿੰਗੀਆਂ ਕਾਰਾਂ, ਆਪਣਾ ਮਹਿੰਗਾ ਲਾਈਫ ਸਟਾਈਲ ਤੇ ਬਾਹਰਲੇ ਦੇਸ਼ਾਂ ਦੇ ਬਹੁਤ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਾਣ ਵਾਲੇ ਆਪਣੇ ਟ੍ਰਿਪਸ ਨੂੰ ਸ਼ੇਅਰ ਕਰਦਾ ਰਹਿੰਦਾ। ਅਗਲਾ ਨਾਮ ਆ ਸਰਿੰਗਲਾ ਕਾਟੀਆਵਾੜਾ। ਸਰਿੰਗਲਾ ਕਾਟੀਆਵਾੜਾ ਮਿਸ ਨੇਪਾਲ ਰਹਿ ਚੁੱਕੀ ਆ।
ਪਰ ਉੱਥੋਂ ਦੇ ਨੌਜਵਾਨਾਂ ਦੇ ਅਕੋਰਡਿੰਗ ਸਿਰੰਗਲਾ ਕਾਠੀਆਵਾੜਾ ਨੂੰ ਮਿਸ ਨੇਪਾਲ ਦਾ ਟਾਈਟਲ ਉਹਦੀ ਆਪਣੀ ਕਾਬਲੀਅਤ ਕਰਕੇ ਜਾਂ ਉਹਦੀ ਸੁੰਦਰਤਾ ਕਰਕੇ ਨਹੀਂ, ਬਲਕਿ ਉਹਦੇ ਪੋਲੀਟੀਕਲ ਕਨੈਕਸ਼ਨਸ ਦੇ ਕਰਕੇ ਮਿਲਿਆ ਵਾ। ਸਿਰੰਗਲਾ ਕਿਉਂਕਿ ਖੁਦ ਬੇਟੀ ਆ ਨੇਪਾਲ ਦੇ ਇੱਕ ਪੁਰਾਣੇ ਮਿਨਿਸਟਰ ਬਿਰੋਦਾ ਕਾਠੀਆਵਾੜਾ ਦੀ, ਤੇ ਨੇਪਾਲ ਦੇ ਹੋਰ ਬਾਕੀ ਦੇ Nepo Kids ਦੀ ਤਰ੍ਹਾਂ ਸਿਰੰਗਲਾ ਵੀ ਅਲੱਗ-ਅਲੱਗ ਪਲੇਟਫਾਰਮਸ ਦੇ ਉੱਪਰ ਆਪਣੀਆਂ ਅਲੱਗ-ਅਲੱਗ ਪੋਸਟਾਂ, ਆਪਣੇ ਸਵਿਟਜ਼ਰਲੈਂਡ ਦੇ, ਨਿਊਯਾਰਕ ਦੇ, ਲੰਡਨ ਦੇ ਟ੍ਰਿਪਸ ਸਾਂਝੇ ਕਰਦੀ ਰਹਿੰਦੀ ਆ। ਕੁਝ ਟਾਈਮ ਪਹਿਲਾਂ ਤੱਕ ਨੇਪਾਲ ਦੇ ਨੌਜਵਾਨਾਂ ਦੇ ਵਿੱਚ ਸਿਰੰਗਲਾ ਦੀ ਕਾਫੀ ਜ਼ਿਆਦਾ ਪਪੂਲੈਰਿਟੀ ਸੀ, ਪਰ ਜਦੋਂ ਤੋਂ ਇਹਨਾਂ ਸਾਰੇ ਦੇ ਸਾਰੇ ਬੱਚਿਆਂ ਦੇ ਖਿਲਾਫ ਨੇਪਾਲ ਦੇ ਨੌਜਵਾਨਾਂ ਦਾ ਵਿਦਰੋਹ ਵਧਣਾ, ਗੁੱਸਾ ਵਧਣਾ ਸ਼ੁਰੂ ਹੁੰਦਾ, ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਵੀ ਉਹਦੇ ਫਾਲੋਅਰਸ ਦੀ ਗਿਣਤੀ ਲੱਖਾਂ ਦੇ ਵਿੱਚ ਘਟ ਜਾਂਦੀ ਆ। ਹੁਣ ਆਪਾਂ ਨਾਮ ਲਵਾਂਗੇ ਇੱਕ ਇਸ ਤਰ੍ਹਾਂ ਦੀ ਲੜਕੀ ਦਾ ਜਿਹਨੂੰ ਤੁਸੀਂ ਨੇਪਾਲ ਦੇ ਵਿੱਚ Nepo Kids ਵਾਲਿਆਂ ਦੀ ਰਾਣੀ ਤੇ ਈਵਨ ਉੱਥੋਂ ਦੀ Corruption ਦੀ ਪੋਸਟਰ ਗਰਲ ਕਹਿ ਸਕਦੇ ਹੋ, ਬੀਨਾ ਮਗਰ। ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਸਪੈਸ਼ਲੀ ਕੁਝ ਨੇਤਾ ਇਸ ਤਰ੍ਹਾਂ ਦੇ ਹੁੰਦੇ ਆ, Corruption ਭਾਵੇਂ ਆਲਮੋਸਟ ਸਾਰੇ ਹੀ ਕਰਦੇ ਆ, ਪਰ ਕੁਝ ਇਸ ਤਰ੍ਹਾਂ ਦੇ ਨੇਤਾ ਵਾ ਜਿਨ੍ਹਾਂ ਦੇ ਨਾਮ ਦੇ ਨਾਲ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਪੂਰੀ ਤਰ੍ਹਾਂ ਦੇ ਨਾਲ ਜੁੜ ਜਾਂਦੀ ਆ। ਨੇਪਾਲ ਦੇ ਵਿੱਚ ਇਹ ਨਾਮ ਹੁੰਦਾ ਬੀਨਾ ਮਗਰ ਦਾ। ਨੇਪਾਲ ਦੇ ਪੁਰਾਣੇ ਪ੍ਰਾਈਮ ਮਿਨਿਸਟਰ ਰਹੇ ਆ ਪੁਸ਼ਪ ਕਮਲ ਦੇਹ ਪ੍ਰਚੰਡ। ਬੀਨਾ ਮਗਰ ਉਹਨਾਂ ਦੀ ਨੂੰਹ ਆ, ਉਹਨਾਂ ਦੇ ਬੇਟੇ ਦੀ ਵਾਈਫ ਆ, ਤੇ ਉਹਨਾਂ ਦੀ ਨੂੰਹ ਬਣਨ ਤੋਂ ਬਾਅਦ ਉਹਨੂੰ ਵਾਟਰ ਮਿਨਿਸਟਰੀ ਦਿੱਤੀ ਗਈ ਤੇ ਇੱਥੋਂ ਹੀ ਸ਼ੁਰੂ ਹੁੰਦਾ ਬੀਨਾ ਮਗਰ ਦਾ ਭ੍ਰਿਸ਼ਟਾਚਾਰ ਦੇ ਨਾਲ ਲਿੰਕ। ਬਹੁਤ ਵੱਡੇ ਵੱਡੇ ਸਕੈਂਡਲ ਬੀਨਾ ਮਗਰ ਨੇ ਕੀਤੇ ਆ। ਕਰੋੜਾਂ ਰੁਪਏ ਦੇ ਫੰਡਸ ਜਿਹੜੇ ਕਿ ਆਮ ਲੋਕਾਂ ਦੇ ਲਈ ਉਹਨਾਂ ਦੀਆਂ ਅਲੱਗ-ਅਲੱਗ ਸਕੀਮਾਂ ਦੇ ਲਈ ਅਲਾਟ ਕੀਤੇ ਗਏ ਆ, ਉਹ ਸਾਰੇ ਦੇ ਸਾਰੇ ਸਿੱਧੇ ਚਲੇ ਜਾਂਦੇ ਆ ਬੀਨਾ ਮਗਰ ਦੇ ਆਪਣੇ ਪਰਸਨਲ ਅਕਾਊਂਟਸ ਦੇ ਵਿੱਚ। ਪਰ ਪੂਰੀ ਬੇਸ਼ਰਮੀ ਦੇ ਨਾਲ ਬੀਨਾ ਮਗਰ ਦੂਸਰੇ ਪਾਸੇ ਇਸੇ ਹੀ Corruption ਦੇ ਨਾਲ ਲੋਕਾਂ ਤੋਂ ਚੋਰੀ ਕੀਤੇ ਹੋਏ ਜਾਂ ਡਾਕਾ ਮਾਰੇ ਹੋਏ ਪੈਸਿਆਂ ਦੇ ਨਾਲ ਇੰਨੇ ਜ਼ਿਆਦਾ ਲਗਜ਼ਰੀ ਚੀਜ਼ਾਂ ਖਰੀਦੀਆਂ ਨੇ, ਗੂਚੀ ਦੇ ਬੈਗ, ਅਰਮਾਨੀ ਦੇ ਕੱਪੜੇ ਵਗੈਰਾ, ਉਹ ਸਾਰੇ ਦੇ ਸਾਰੇ ਉਹਨਾਂ ਹੀ ਲੋਕਾਂ ਨੂੰ ਦਿਖਾਉਂਦੀ ਆ ਜਿਨ੍ਹਾਂ ਦੇ ਲੁੱਟੇ ਹੋਏ ਪੈਸੇ ਦੇ ਨਾਲ ਇਹ ਚੀਜ਼ਾਂ ਖਰੀਦੀਆਂ ਗਈਆਂ ਨੇ। ਲੜੀ ਬਹੁਤ ਹੀ ਜ਼ਿਆਦਾ ਲੰਬੀ ਆ, ਪਰ ਅਗਲਾ ਜਿਹੜਾ ਨਾਮ ਆਉਂਦਾ ਉਹ ਫੇਰ ਆਉਂਦਾ ਉਸੇ ਹੀ ਪੁਰਾਣੇ ਪ੍ਰਾਈਮ ਮਿਨਿਸਟਰ ਪੁਸ਼ਪ ਕਪਲ ਦੇਹ ਪ੍ਰਚੰਡਾ ਦੀ ਆਪਣੀ ਫੈਮਿਲੀ ਦੇ ਵਿੱਚੋਂ, ਤੇ ਇਸ ਵਾਰ ਨਾਮ ਆ ਉਹਦੀ ਆਪਣੀ ਦੋਹਤੀ ਦਾ, ਨਾਮ ਹੈ ਸਮੀਤਾ ਦਹਲ। ਹੁਣ ਇਹਦੇ ਬਾਰੇ ਆਪਾਂ ਕੁਝ ਐਕਸਟਰਾ ਨਹੀਂ ਬੋਲਾਂਗੇ, ਸੇਮ ਉਹੀ ਤਰ੍ਹਾਂ ਦੀ ਕਹਾਣੀ। ਤਾਂ ਨੇਪਾਲ ਦਾ ਇੱਕ ਅੰਪਾਇਰ ਸੀ ਜਿਹੜਾ ਸਿਰਫ ਭ੍ਰਿਸ਼ਟਾਚਾਰੀ, ਨੈਪੋਟਿਜ਼ਮ ਦੇ ਉੱਪਰ ਖੜਾ ਸੀ, ਤੇ ਉੱਥੋਂ ਦੇ ਨੌਜਵਾਨਾਂ ਨੇ ਉਸ ਪੂਰੇ ਦੇ ਪੂਰੇ ਸਿਸਟਮ ਨੂੰ ਸਿੱਟਣ ਦੇ ਵਿੱਚ ਸਿਰਫ 3 ਦਿਨ ਲਾਏ। 31 ਤੋਂ ਜ਼ਿਆਦਾ ਲੋਕਾਂ ਦੀ ਹਾਲੇ ਤੱਕ ਮੌਤ ਹੋ ਚੁੱਕੀ ਆ। ਇਹ ਸਿਰਫ ਇੱਕ ਅਧਿਕਾਰਿਕ ਰਿਪੋਰਟ ਆ, ਹਾਲਾਂਕਿ ਮੌਤਾਂ ਦੀ ਗਿਣਤੀ ਇਸ ਤੋਂ ਬਹੁਤ ਜ਼ਿਆਦਾ ਹੋ ਸਕਦੀ ਆ। ਹੁਣ ਨੇਪਾਲ ਦੇ ਵਿੱਚ ਇੱਕ ਨਵੀਂ ਗਵਰਨਮੈਂਟ ਬਣਨ ਜਾ ਰਹੀ ਆ ਤੇ ਤਖਤਾ ਪਲਟ ਦੀ ਘਟਨਾ ਜਿਹੜੀਆਂ ਕਿ ਅੱਜ ਤੱਕ ਆਪਾਂ itihas ਦੀਆਂ kitabaan ਦੇ ਵਿੱਚ ਫ੍ਰੈਂਚ ਰੈਵੋਲਿਊਸ਼ਨ ਜਾਂ ਰਸ਼ੀਅਨ ਰੈਵੋਲਿਊਸ਼ਨ ਤੇ ਜਾਂ ਫਿਰ ਕਿਊਬਾ ਦਾ ਰੈਵੋਲਿਊਸ਼ਨ, ਇਹ ਸਾਰਾ ਕੁਝ ਪੜ੍ਹਦੇ ਆ ਰਹੇ ਹਾਂ। ਹੁਣ ਇਸ ਵਾਰ ਆਪਾਂ ਆਪਣੀ ਅੱਖਾਂ ਦੇ ਸਾਹਮਣੇ ਹੁੰਦਾ ਦੇਖਿਆ ਵਾ। ਪਰ ਇਹ ਚੀਜ਼ਾਂ ਦੇ ਨਾਲ ਨੇਪਾਲ ਦੇ ਵਿੱਚ ਤਖਤਾ ਪਲਟ ਦੀ ਇਸ ਘਟਨਾ ਤੋਂ ਬਾਅਦ ਉੱਥੋਂ ਦੇ ਆਮ ਨੌਜਵਾਨਾਂ ਦੀ, ਜਿਹੜੇ ਮਿਹਨਤੀ ਨੇ, ਪੜ੍ਹੇ ਲਿਖੇ ਆ, ਖੁਦ ਮਿਹਨਤ ਕਰਕੇ ਆਪਣੀ ਡਿਜ਼ਰਵਿੰਗ ਸੀਟ ਪਾਉਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਚੀਜ਼ਾਂ ਕਿਸ ਹੱਦ ਤੱਕ ਪਲੇ ਆਊਟ ਹੋਣਗੀਆਂ, ਉਹਨਾਂ ਦੀ ਜ਼ਿੰਦਗੀ ਕਿਸ ਹੱਦ ਤੱਕ ਬਿਹਤਰ ਹੋਊਗੀ, ਇਸ ਕੁਐਸਚਨ ਦਾ ਆਨਸਰ ਹਾਲੇ ਸਿਰਫ ਭਵਿੱਖ ਦੀ ਗੋਦ ਦੇ ਵਿੱਚ ਆ। ਪਰ ਆਪਾਂ ਉਮੀਦ ਕਰਦੇ ਹਾਂ ਕਿ ਇਹਨਾਂ ਸਾਰੇ ਨੌਜਵਾਨਾਂ ਦੀ ਜ਼ਿੰਦਗੀ ਹੋਰ ਜ਼ਿਆਦਾ ਬਿਹਤਰ ਹੋਵੇ, ਉਹਨਾਂ ਨੂੰ ਵਧੀਆ ਮੌਕੇ ਮਿਲਣ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ajeebo gareeb ਜਾਣਕਾਰੀ ਦੇ ਨਾਲ।